ਮੈਨੂੰ ਯਾਦ ਆਉਂਦਾ ਕਿ ਬਜ਼ੁਰਗ ਕਹਿੰਦੇ ਹੁੰਦੇ ਸੀ, ਮੀਂਹ ਪੈਣ ਡਿਆ ਹੋਣਾ ਤੇ ਹਵਾ ਦਾ ਰੁੱਖ ਵੇਖ ਕੇ ਕਹਿਣਾ, ਪੁੱਤਰੋ, ਹੁਣ ਬੱਦਲ ਚਲਾ ਜਾਣਾ ਵਾ ਤੇ ਡੰਗਰਾਂ ਨੂੰ ਪੱਠੇ ਬਾਹਰ ਹੀ ਪਾਵਾਂਗੇ। ਇਹ ਹਵਾ ਦਾ ਰੁੱਖ ਜਿਹੜਾ ਲੋਕਾਂ ਦੇ ਚਿਹਰਿਆਂ ਤੋਂ ਅੱਜ ਪੜ੍ਹ ਕੇ ਮੈਂ ਦੱਸਣ ਲੱਗਾ ਵਾਂ ਵੀ ਆਉਣ ਵਾਲਾ ਜਿਹੜਾ ਸਮਾਂ ਵਾ, ਉਹ ਇਹ ਸਰਕਾਰ ਜਾ ਰਹੀ ਹੈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ, ਸਰਦਾਰ ਸੁਖਬੀਰ ਸਿੰਘ ਬਾਦਲ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹ ਸਰਕਾਰ ਸਤਾਈ ਚ ਆ ਰਹੀ ਹੈ। ਇਹਨੂੰ ਕੋਈ ਰੋਕ ਹੀ ਨਹੀਂ ਸਕਦਾ। ਇਹ ਹਵਾ ਅਗਲੇ ਮਹੀਨੇ ਹੋਰ ਤੇਜ਼ ਹੋਵੇਗੀ, ਉਦੋਂ ਅਗਲੇ ਮਹੀਨੇ ਹੋਰ ਤੇਜ਼ ਹੋਵੇਗੀ ਤੇ ਪੰਜਾਂ ਛਿਆਂ ਮਹੀਨਿਆਂ ਦੇ ਵਿੱਚ ਹਨੇਰੀ ਬਣ ਜਾਊਗੀ ਤੇ ਇਸ ਹਨੇਰੀ ਅੱਗੇ ਕੋਈ ਖਲੋ ਨਹੀਂ ਸਕੂਗਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪਿਛਲਿਆਂ ਦਿਨਾਂ ਵਿੱਚ ਜਦੋਂ ਮੈਂ ਜ਼ਿਲ੍ਹੇ ਦੇ ਵਿੱਚ ਪੈਰ ਰੱਖਿਆ ਤੇ ਕੋਈ ਪਿੰਡ ਨਹੀਂ ਸੀ ਡੇਰੇ ਤੱਕ ਜਿਹੜੇ ਲੋਕ ਬਾਹਰ ਆਣ ਕੇ ਸੜਕਾਂ ਤੇ ਜਿਨ੍ਹਾਂ ਨੇ ਸਵਾਗਤ ਨਹੀਂ ਕੀਤਾ। ਸਾਰੇ ਜ਼ਿਲ੍ਹੇ ਦੇ ਪਿੰਡਾਂ ਵਿੱਚੋਂ ਵਰਕਰਾਂ ਨੇ ਆਪੋ ਆਪਣੀਆਂ ਗੱਡੀਆਂ ਲੈ ਕੇ ਕਾਫਲੇ ਦੇ ਵਿੱਚ ਰਲੇ ਤੇ ਅੱਜ ਮੈਂ ਸਮਝਣਾ ਕਿ ਇਹ ਜਿਹੜੀ ਦੂਜੀ ਮੀਟਿੰਗ ਅਸੀਂ ਰੱਖੀ ਹੈ, ਇਹ ਵੀ ਇੱਕ ਜ਼ਿਲ੍ਹੇ ਵਿੱਚ ਹਨੇਰੀ ਚੱਲਣ ਲੱਗ ਪਈ ਹੈ। ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਤੁਹਾਡੇ ਕੋਲ ਬੜੀ ਵੱਡੀ ਪਾਵਰ ਆ, ਤੁਸੀਂ ਜਿਹਨੂੰ ਫੜ ਕੇ ਮਰਜ਼ੀ ਅੰਦਰ ਦੇ ਦਿਓ, ਜਿਹਦਾ ਮਰਜ਼ੀ ਮੂੰਹ ਬੰਦ ਕਰ ਦਿਓ, ਜਿਹਨੂੰ ਮਰਜ਼ੀ ਛਿੱਤਰ ਮਾਰ ਦਿਓ, ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਤੁਹਾਨੂੰ ਕੋਈ ਕਹਿ ਵੀ ਨਹੀਂ ਸਕਦਾ। ਪਰ ਯਾਦ ਰੱਖੋ, ਇਹ ਸਮਾਂ ਜਿਹੜਾ ਪੰਜ ਸਾਲ ਬਾਅਦ ਪੰਜਾਬ ਦੇ ਲੋਕ ਬਦਲ ਦਿੰਦੇ ਨੇ। ਕੈਪਟਨ ਅਮਰਿੰਦਰ ਸਿੰਘ ਨੇ ਸਾਨੂੰ ਬਹੁਤ ਕੁੱਟਿਆ, ਕੇਸ ਬਣਾਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ, ਉਹਨਾਂ ਦੀ ਘਰ ਦੀ ਤੇ ਉਹਨਾਂ ਦੇ ਬੇਟੇ ਅੱਜ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕੇਸ ਬਣਾਏ, ਕਾਹਲੋਂ ਸਾਹਿਬ ਤੇ ਕੇਸ ਬਣਾਏ, ਬ੍ਰਹਮਪੁਰੇ ਤੇ ਕੇਸ ਬਣਾਏ, ਮੇਰੇ ਤੇ ਕੇਸ ਬਣਾਏ, ਕੁਹਾੜ ਤੇ ਕੇਸ ਬਣਾਏ। ਲੇਕਿਨ ਜਦੋਂ ਪੰਜ ਸਾਲ ਹੋਏ, ਲੋਕਾਂ ਨੇ ਸਾਨੂੰ ਬਹੁਤ ਵੱਡਾ ਬਹੁਮਤ ਦਿੱਤਾ ਤੇ ਜਦੋਂ ਕੈਪਟਨ ਨੂੰ ਵੱਟ ਚੜਿਆ ਤੇ ਦੂਜੇ ਤੀਜੇ ਮਹੀਨੇ ਕਟਹਿਰੇ 'ਚ ਖਲੋ ਕੇ ਤੇ ਹੱਥ ਜੋੜਨ ਲੱਗ ਪਿਆ ਤੇ ਬਾਦਲ ਨੇ ਵਿਧਾਨ ਸਭਾ ਵਿੱਚ ਕਿਹਾ, ਜਾ ਕੈਪਟਨ, ਤੈਨੂੰ ਮਾਫ ਕੀਤਾ, ਤੇਰੇ ਕੇਸ ਵਾਪਸ ਲੈ ਲਏ। ਇਹ ਤਾਕਤਾਂ ਜਿਹੜੀਆਂ ਨੇ, ਇਹ ਸਾਡੇ ਪਿਓ ਦੀ ਮਲਕੀਅਤ ਨਹੀਂ, ਸਰਕਾਰਾਂ ਰੱਬ ਦੀ ਤਾਕਤ ਨੇ। ਰੱਬ ਦੀ ਤਾਕਤ ਜਿਹੜੀ ਏ ਉਹ ਇੱਕ ਥਾਂ ਟਿਕਦੀ ਨਹੀਂ। ਜੇ ਪਾਪ ਦੀ ਪੰਡ ਜਿਹਦੀ ਭਾਰੀ ਹੋ ਜੇ, ਉਹ ਡੁੱਬ ਜਾਂਦੀ ਏ ਤੇ ਜਿਹੜਾ ਚੰਗੇ ਕੰਮ ਕਰਦਾ ਵਾ ਉਹਨੂੰ ਤਾਰ ਦਿੰਦੀ ਏ।
ਜਿਹਦੇ ਮੱਥੇ ਤੇ ਲਕੀਰਾਂ ਐਮਐਲਏ ਵਜ਼ੀਰ ਬਣਦੀਆਂ ਜਾਂ ਚੀਫ ਮਿਨਿਸਟਰ ਬਣਦੀਆਂ ਲਿਖੀਆਂ ਨੇ, ਉਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ, ਤੇ ਜਿਹਦੇ ਨਹੀਂ ਲਿਖੀਆਂ ਲੱਖ ਪਾਪੜ ਵੇਲੇ ਉਹ ਪਿੰਡ ਦਾ ਮੈਂਬਰ ਪੰਚਾਇਤ ਵੀ ਨਹੀਂ ਬਣਦਾ। ਹੋਰ ਕੋਈ ਪੁੱਛਣਾ ਪੁੱਛ ਲੈ।
ਵਿਰੋਧੀ ਧੜਾ ਜਿਹੜਾ ਨਾਲ ਤੁਹਾਡੇ ਆ ਰਿਹਾ, ਜਿਹੜਾ ਤੁਹਾਡੇ ਗੁਰਦਾਸਪੁਰ ਦੇ ਗਰੁੱਪ ਦੂਜਾ ਬਣਿਆ, ਉਹ ਕਦੇ ਪਤਾ ਲੱਗਾ ਮੀਟਿੰਗ ਕੀਤੀ ਉਹਨੇ ਕੋਠਰੇ।
ਸਾਰੇ ਆ ਜਾਣਗੇ, ਕਿਸੇ ਨੇ ਰਹਿਣਾ ਨਹੀਂਗਾ। ਮੈਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸਾਡਾ ਤੇ ਫਾਇਦਾ ਲੈ ਲਓ। ਜਿਹੜੇ ਮੇਰੀ ਉਮਰ ਦੇ ਨੇ ਉਹਨਾਂ ਪੰਜਾਂ ਸਾਲਾਂ ਨੂੰ ਚਲਾਣਾ ਕਰ ਜਾਣਾ, ਜਿਹੜੇ ਨਵੇਂ ਮੁੰਡੇ ਨੇ ਉਹਨਾਂ ਦੀ ਦਸ ਸਾਲ ਉਮਰ ਘਟ ਜਾਣੀ ਹੈ। ਤੇ ਇੱਥੇ ਪੰਜਾਂ ਪੰਜਾਂ ਸਾਲਾਂ ਬਾਅਦ ਸ਼ੀਟਾਂ ਬਦਲ ਜਾਂਦੀਆਂ ਨੇ, ਪਤਾ ਨਹੀਂ ਕਿਹਦਾ ਨੰਬਰ ਲੱਗ ਜਾਣਾ ਵਾ। ਮੇਰੀ ਜ਼ਿੰਦਗੀ ਵਿੱਚ ਕਈ ਮੁੱਖ ਮੰਤਰੀ ਬਦਲੇ, ਕਈ ਮਿਨਿਸਟਰ ਬਦਲੇ, ਕਈ ਐਮਐਲਏ ਬਦਲੇ, ਮੇਰੇ ਜ਼ਿਲ੍ਹੇ ਦੇ ਐਮਐਲਏ ਬਦਲੇ ਹਲਕਿਆਂ ਚੋਂ। ਇਸ ਕਰਕੇ ਮੌਕਾ ਨਹੀਂ ਉਹਨਾਂ ਨੂੰ ਖਿਜਾਉਣਾ ਚਾਹੀਦਾ, ਸਾਨੂੰ ਤੇ ਵਰਤ ਲੈਣ ਜਿੰਨਾ ਵਰਤ ਸਕਦੇ ਨੇ।
ਤੁਸੀਂ ਨਿੱਜੀ ਅਪੀਲ ਕਰਦੇ ਹੋ ਨਾਲ?
ਮੈਂ ਹੱਥ ਜੋੜ ਕੇ ਬੇਨਤੀ ਕਰਨਾ ਵਾਂ, ਨਿੱਜੀ ਅਪੀਲ ਹੀ ਨਹੀਂ ਕਰਦਾ, ਸਾਰਿਆਂ ਨੂੰ ਬੇਨਤੀ ਕਰਨਾ ਕਿ ਮੈਂ ਜਿੱਥੇ ਤੁਹਾਡੇ ਕੰਮ ਆ ਸਕਾਂ ਮੈਨੂੰ ਵਰਤ ਲਓ, ਮੇਰੇ ਸਾਥੀਆਂ ਨੂੰ ਵਰਤ ਲਓ। ਸਰਕਾਰ ਬਣਾਉਣੀ ਹੈ ਤੇ ਨਹੀਂ ਤੇ ਭਾਈ ਉਹਦਾ ਨੁਕਸਾਨ ਤੁਹਾਡਾ ਹੀ ਹੋਣਾ ਵਾ ਜੇ ਸਾਨੂੰ ਨਾ ਵਰਤ ਸਕੇ।